ਨਾ ਮੇਰੀ ਗੱਲ ਸੁਣ ਓਏ, ਤੇਰਾ ਧਿਆਨ ਕਿੱਥੇ ਹੁੰਦਾ?
ਕਿਉਂ, ਕੀ ਹੋ ਗਿਆ ਡੈਡੀ?
ਕੀ ਤੈਨੂੰ ਬੰਦਾ ਕੋਈ ਜ਼ਿੰਮੇਵਾਰੀ ਦੇ ਦੂਗਾ?
ਕਿਉਂ?
ਆ ਕੀ ਕਰਕੇ ਆਇਆ ਤੂੰ? ਤੈਨੂੰ ਭੇਜਿਆ ਮੈਂ ਪੁਦੀਨਾ ਲੈਣ ਸੀ, ਚੱਕ ਤੂੰ ਧਨੀਆ ਲੈ ਆਇਆ। ਸਾਰਾ ਦਿਨ ਫੋਨ, ਸਾਰਾ ਦਿਨ ਫੋਨ। ਘਰ ਕੀ ਸਾਂਭ ਲੇਗਾ ਤੂੰ? ਚੱਕ ਲੇਗਾ ਕੋਈ ਜ਼ਿੰਮੇਵਾਰੀ? ਜਦੋਂ ਤੈਨੂੰ ਪੁਦੀਨੇ ਤੇ ਧਨੀਏ 'ਚ ਫਰਕ ਨਹੀਂ ਪਤਾ, ਹੋਰ ਕੀ ਕਰ ਲੇਗਾ ਤੂੰ? ਮੇਰੇ ਖਿਆਲ 'ਚ ਨਾ ਤੇਰੇ ਵਰਗੇ ਬੰਦੇ ਨੂੰ ਘਰੇ ਰਹਿਣ ਦਾ ਕੋਈ ਹੱਕ ਨਹੀਂ। ਜਾ, ਨਿਕਲ ਜਾ ਮੇਰੇ ਘਰੋਂ।
ਫਿਰ ਇਸ ਹਿਸਾਬ ਨਾਲ ਤਾਂ ਡੈਡੀ ਆਪਾਂ ਦੋਨਾਂ ਨੂੰ ਨਿਕਲਣਾ ਚਾਹੀਦਾ।
ਕਿਉਂ?
ਮੰਮੀ ਤਾਂ ਕਹਿੰਦੀ ਇਹ ਮੇਥੀ ਆ।
ਉਹਨੇ ਮੇਥੀ ਕਿਹਾ? ਜਾਂ ਮੇਰਾ ਪੁੱਤ ਨੂੰ ਨਾਲ ਲੈ ਕੇ ਚੇਂਜ ਕਰਾ ਲਿਆ, ਜਾ ਭੱਜ।